ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਦੱਸੂੰਗੀ ਆਪਾਂ ਪੋਟਲੀ ਬਟਨ ਕਿਵੇਂ ਬਣਾਉਣੇ ਆ, ਠੀਕ ਹੈ। ਇਸ ਤਰ੍ਹਾਂ ਦੀ ਆਪਾਂ ਥਰਮਾਕੋਲ ਬੋਲਸ ਲੈਣੀ ਆ ਤੇ ਇਹਦੇ ਨਾਲ ਨਾ ਬਟਨ ਬਹੁਤ ਵਧੀਆ ਬਣਦੇ ਆ। ਤੇ ਆਪਾਂ ਜਿਹੜੇ ਕੱਪੜੇ ਦੇ ਬਟਨ ਬਣਾਉਣੇ ਆ, ਹਨਾ, ਜਿਹੜੇ ਵੀ ਕਲਰ 'ਚ, ਉਸ ਤਰ੍ਹਾਂ ਦਾ ਆਪਾਂ ਕੱਪੜਾ ਲੈ ਲੈਣਾ ਤੇ ਉਹਨੂੰ ਇਸ ਤਰੀਕੇ ਨਾਲ ਆਪਾਂ ਉੱਤੇ ਲਪੇਟ ਲੈਣਾ, ਠੀਕ ਹੈ। ਇਹਨੂੰ ਬਸ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਕਿ ਜਿਹਦੇ ਨਾਲ ਇਹਦੇ ਵਿੱਚ ਕੋਈ ਵੀ ਵਲ ਨਾ ਰਵੇ ਸਾਈਡਾਂ ਦੇ ਉੱਤੇ, ਠੀਕ ਹੈ। ਤੇ ਸੂਈ ਦੇ ਵਿੱਚ ਆਪਾਂ ਡਬਲ ਧਾਗਾ ਪਾ ਲੈਣਾ, ਇਸ ਤਰੀਕੇ ਨਾਲ ਆਪਾਂ ਵਿੱਚੋਂ ਦੀ ਟਪਾਉਣਾ, ਠੀਕ ਹੈ। ਤੇ ਆਪਾਂ ਚਾਰੇ ਪਾਸਿਆਂ ਤੋਂ ਨਾ ਇੱਕ ਕੱਸ ਕੇ ਬੰਨ੍ਹ ਦੇਣਾ ਉੱਤੋਂ, ਠੀਕ ਹੈ। ਇਸ ਤਰੀਕੇ ਨਾਲ ਗੋਲ ਘੁਮਾਉਣਾ, ਟਾਈਟ ਕਰਕੇ ਘੁਮਾਉਣਾ, ਜਿਹਦੇ ਨਾਲ ਜਿਹੜੇ ਸਾਈਡਾਂ 'ਤੇ ਵਲ ਹੈ ਨਾ ਉਹ ਰਹਿਣ ਨਾ, ਉੱਤੋਂ ਪਲੇਨ ਹੋ ਜੇ, ਮਤਲਬ ਬਿਲਕੁਲ ਸਾਫ਼ ਰਵੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਕਰਨਾ ਤੇ ਫਿਰ ਆਪਾਂ ਗੰਢ ਦੇ ਦੇਣੀ ਹੈ। ਜਦੋਂ ਆਪਾਂ ਇਸ ਤਰੀਕੇ ਨਾਲ ਗੰਢ ਦੇ ਕੇ ਸਾਫ਼ ਉਹ ਕਰਾਂਗੇ, ਹੈ ਨਾ, ਤੇ ਉਹਦੇ ਨਾਲ ਦੇਖੋ ਵਧੀਆ ਤਰੀਕੇ ਨਾਲ ਬਣ ਜਾਂਦੇ ਆ ਤੇ ਕੋਈ ਵੀ ਕਿਤੋਂ ਵਲ ਨਹੀਂ ਰਹਿੰਦਾ ਗਾ ਤੇ ਬੜੀ ਸਫਾਈ ਨਾਲ ਬਣਦੇ ਆ, ਹੈ ਨਾ। ਫਿਰ ਆਪਾਂ ਕੀ ਕਰਨਾ, ਇੱਥੋਂ ਸਿਰੇ ਤੋਂ ਕੱਟ ਦੇਣਾ, ਠੀਕ ਹੈ। ਕੱਪੜਾ ਛੱਡ ਕੇ ਫਿਰ ਕੱਟਣਾ, ਬਿਲਕੁਲ ਨਾਲ ਤੋਂ ਨਹੀਂ ਕੱਟਣਾ, ਠੀਕ ਹੈ। ਇਸ ਤਰੀਕੇ ਨਾਲ ਦੇਖੋ ਹਨਾ, ਵਧੀਆ ਤਰੀਕੇ ਨਾਲ ਬਣ ਗਏ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਬਟਨ ਹੀ ਬਣਾ ਲੈਣੇ ਆ। ਦੇਖੋ, ਇਸ ਤਰ੍ਹਾਂ ਬਣਾ ਕੇ ਤੇ ਆਪਾਂ ਸੂਟ ਦੇ ਵਿੱਚ ਆਪਾਂ ਲਾ ਸਕਦੇ ਹਾਂ, ਸੂਟ ਨੂੰ ਵਧੀਆ ਤਰੀਕੇ ਨਾਲ ਡਿਜ਼ਾਈਨਰ ਬਣਾ ਸਕਦੇ ਆ। ਆ ਦੇਖੋ, ਇਹ ਮੈਂ ਸੂਟ ਦੇ ਵਿੱਚ ਲਾਏ ਹੋਏ ਆ ਇਸ ਤਰੀਕੇ ਨਾਲ ਤੇ ਸੂਟ ਦੀ ਲੁੱਕ ਹੀ ਬਦਲ ਜਾਂਦੀ ਹੈ ਜਦੋਂ ਆਪਾਂ ਇਸ ਤਰ੍ਹਾਂ ਪੋਟਲੀ ਬਟਨ ਬਣਾ ਕੇ ਲਾਉਣੇ ਆ। ਬਹੁਤ ਵਧੀਆ ਲੱਗਦੇ ਆ ਸੂਟਾਂ ਦੇ ਉੱਤੇ ਇਹ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹਾਂਜੀ, thank you.